ਮੇਰਾ ਨਾਮ ਗੁਰਪ੍ਰੀਤਕੌਰ ਬਾਜਵਾਏ ਤਾਂ ਮੇਰਾ ਪਿੰਡ ਰਸੂਲਪੁਰ ਹੈ ਵਿਧਾਨ ਸਭਾ ਹਲਕਾ ਮੈਨੂੰ ਬਟਾਲਾ ਪੈਂਦਾ ਹੈ ਬਲਾਕ ਮੈਨੂੰ ਕਾਦੀਆਂ ਲੱਗਦਾ ਹੈ ਤੇ ਲੋਕ ਸਭਾ ਹਲਕਾ ਮੈਨੂੰ ਗੁਰਦਾਸਪੁਰ ਲੱਗਦਾ ਹੈ ਕੀ ਕਰ ਰਿਹਾ ਸਿਆਸਤਦਾਨ ਸਿਆਸਤਦਾਨ ਅੱਖੇ ਨਹੀਂ ਲੱਗਦੇ ਕੰਮ ਨਹੀਂ ਕਰਦੇ ਤੇ ਸਾਹ ਸੰਗਤ ਦਾ ਬਹੁਤ ਬੁਰਾ ਹਾਲ ਹੈ ਨਸ਼ਾ ਸਿਰ ਚੜ ਬੋਲਦਾ ਹੈ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ ਲੀਡਰਸ ਨੇ ਆਪਣੀਆਂ ਆਪਣੇ ਆਪ ਨੂੰ ਸਵਾਰਦੇ ਨੇ ਉਹਨਾਂ ਨੂੰ ਸਿਰਫ ਵਾਈਪਲਸ Z ਪਲਸ ਤੱਕ ਮਤਲਬ ਹੈ ਜਦ ਤਾ ਵੋਟਾਂ ਹੁੰਦੀਆਂ ਨੇ ਸਾਡੀ ਰਸੋਈ ਚ ਚਾਹ ਪੀ ਕੇ ਜਾਂਦੇ ਨੇ ਤੇ ਜਦ ਇਲੈਕਸ਼ਨ ਖਤਮ ਹੋ ਜਾਂਦੀ ਏ ਤਾਂ ਅਸੀਂ ਉਹਨਾਂ ਦੇ ਕੋਲ 10 ਚਿੱਠੀਆਂ ਪਾਉਂਦੇ ਹੋ ਇੱਕ ਦਾ ਜਵਾਬ ਵੀ ਨਹੀਂ ਦਿੰਦੇ ਕੀ ਖਾਸ ਐਸੀ ਗੱਲ ਹੋਈ ਹੈ ਜਿਹੜੀ ਤੁਹ ਸਾਡੇ ਦਿਨ ਨੂੰ ਲੱਗੀ ਜਿਹਦੇ ਕਰਕੇ ਤੁਸੀਂ ਸੈਸਲ ਚੁੱਤੇ ਖਾਸ ਗਲਤਾਂ ਹੈ ਨੇ 3-4 ਮੁੱਦੇ ਸੀਗੇ ਜਿਵੇਂ ਆਪਣੇ ਮਕੋੜੇ ਪੱਤਨ ਦਾ ਲਾ ਲੋ ਠੀਕ ਐ ਹੋਰ ਮੈਡੀਕਲ ਦਾ ਲਾ ਲੋ ਕੀ ਮਸੋਦੀ ਸੀ ਇੱਕ ਹਸਪੀਟਲ ਇਦਾਂ ਦਾ ਹੋਣਾ ਚਾਹੀਦਾ ਜਿੱਥੇ ਲੋੜਵੰਦ ਲੋਕ ਗਰੀਬ ਲੋਕ ਕਿਉਂਕਿ ਸਾਡਾ ਜੇ ਆਪਾਂ ਦੇਖਿਆ ਜਾਵੇ ਤਾਂ ਗੁਰਦਾਸਪੁਰੋ ਇਲਾਕਾ ਥੋੜਾ ਹੀ ਬਹੁਤ ਜ਼ਰੂਰਤਮੰਦ ਲੋਕ ਨੇ ਵੱਡੇ ਲੋਕ ਤੇ ਚਲੋ ਆਪਣਾ ਇਲਾਜ ਕਰਵਾਉਂਦੇ ਨੇ ਜ਼ਰੂਰਤਮੰਦ ਲੋਕ ਨੂੰ ਇਲਾਜ ਹੱਥੋਂ ਨਹੀਂ ਕਈ ਲੋਕ ਟੀਵੀ ਪੇਸ਼ੈਂਟ ਹੁੰਦੇ ਨੇ ਬੈੱਡ ਤੇ ਲੇਟੇ ਹੁੰਦੇ ਨੇ ਹਸਪੀਟਲ ਦੇਆਂ ਤੇ ਚਲੋ ਉਹ ਤਾਂ ਸਾਰਾ ਖਰਚਾ ਸਰਕਾਰ ਦਾ ਪਰ ਜਿਹੜੇ ਗੂਲੂ ਕੋਸ ਜਾਂ ਬੈੱਡ ਦਾ ਬ੍ਰੈਂਡ ਟੈਬ ਉਹਨਾਂ ਕੋਲ ਉਹ ਵੀ ਪੇ ਨਹੀਂ ਹੁੰਦਾ ਹੈਗਾ ਬੜੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ 8ਵੀਂ 9ਵੀਂ ਤੋ ਉਹ ਪੈਲਸਾਂ ਚ ਭਾਂਡੇ ਮਾਜ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੀਆਂ ਨੇ। ਉਹ ਕੋੜਾ ਪੱਤਨ ਆਦਿ ਕਿੰਨੀ ਮਿਲ ਕੇ ਨਹੀਂ। ਮੈਂ ਦੇਸ਼ ਦੇ ਜੜੇ ਨੇ ਮੰਤਰੀ ਨਿਤਨ ਗਟਕੜੀ ਜੀ ਤੇ ਸ਼੍ਰੀ ਨਾਰਨਾਥ ਸਿੰਘ ਜੀ ਉਹਨਾਂ ਨੂੰ ਬਹੁਤ ਵਾਰ ਅਪੀਲ ਕਰੀ ਔਰ ਆਪਣੇ ਉਥੋਂ ਫਾਊਂਡੇਸ਼ਨ ਦੇ ਲੈਟਰ ਤੇ ਉਹਨਾਂ ਨੂੰ ਮੈਂ ਚਿੱਠੀਆਂ ਵੀ ਲਿਖੀਆਂ ਕਿਉਂਕਿ ਉਧਰਲੇ ਪਿੰਡਾਂ ਦਾ ਉਹ ਬਿਲਕੁਲ ਕੱਟ ਆਫ ਹੈ ਸਾਡੇ ਨਾਲ। ਹੁਣੇ ਹੀ ਦੇਖੋ ਰਾਤ ਨੂੰ ਉਹਨਾਂ ਲੋੜ ਪਏ ਪੈਜਨ دیے। ਤੇ ਉਹ ਹੁਣ ਦਰਿਆ ਰਾਵੀ ਪਾਰ ਕਿਦਾਂ ਕਰਨਗੇ ਕਿਸ਼ਤੀ ਵੀ ਟੁੱਟੀ ਏ ਕੋਈ ਉਥੇ ਬੀਐਸਐਫ ਦੀਆਂ ਚੌਂਕੀਆਂ ਜ਼ਰੂਰ ਬਣਾਈਆਂ ਹੋਈਆਂ ਨੇ ਬਾਰਡਰ ਏਰੀਆ ਕਰਕੇ ਕਿਉਂਕਿ ਸਾਨੂੰ ਅੰਤਰਰਾਸ਼ਟਰੀ ਸ੍ਰੀਮਾ ਲੱਗਦੀ ਏ 10 ਕਿਲੋਮੀਟਰ ਦੀ ਦੂਰੀ ਤੇ ਆਪਾਂ ਬੈਠੇ ਆਂ ਪਰ ਉਥੇ ਕੋਈ ਸਹੂਲਤ ਨਹੀਂ ਏ ਤਾਂ ਮੈਂ ਸੋਚਦੀ ਸੀ ਆਪਾਂ ਚੰ드ਰੀਅਨ 3 ਦੀ ਗੱਲ ਕਰਦੇ ਆਂ ਤੇ ਨਾਲ-ਨਾਲ ਸਾਨੂੰ ਇੱਕ ਪੁਲ ਵੀ ਚਾਹੀਦਾ ਏ ਕੀ ਕੁਛ ਕਹਿ ਰਹੀ ਆਂ ਇਹੀ ਲਿਖਿਆ ਸੀ ਕਿ ਸਾਡੀ ਰਿਕਵੈਸਟ ਹੈ ਸੁਣੋ ਅਸੀਂ ਇੱਥੋਂ ਦੇ ਵਸਨੀਕ ਆ ਅਸੀਂ ਮਾਨਤਨ ਕਰਕੇ ਲੀਡਰਸ ਦਾ ਭੇਜਦੇ ਆ ਤੁਹਾਡੀ ਇੱਥੋਂ ਅਸੀਂ ਸਨੀਦੌਰ ਨੂੰ ਜਤਾ ਕੇ ਭੇਜਿਆ ਹੈ ਪੈਲ ਦੇ ਹੱਥੋਂ ਉਹਨਾਂ ਨੂੰ ਵੋਟਾਂ ਦਿੱਤੀਆਂ ਨੇ ਤੇ ਪਰ ਨਹੀਂ ਗੱਲ ਸੁਣੀ ਕੀ ਕਰ ਜਵਾਬ ਹੀ ਨਹੀਂ ਦਿੱਤਾ ਕੋਈ ਹਾਂਜੀ ਠੀਕੇ ਕਰਦੇ ਆ ਕਰਦੇ ਆ ਬਸ ਕੋਈ ਰਿਪਲਾਈ ਨਹੀਂ ਆਇਆ ਕਿਉਂਕਿ ਮੇਰੇ ਟਰਸਟ ਨੂੰ ਕੋਈ ਮੇਲ ਨਹੀਂ ਆਈ ਕੋਈ ਉਹਨਾਂ ਨੂੰ ਚਿੱਠੀ ਨਹੀਂ ਆਈ ਦੁਬਾਰਾ ਹਾਂਜੀ ਮਿਲ ਕੇ ਆਏ ਗੱਲ ਕਰਕੇ ਆਏ ਕੋਈ ਜਵਾਬ ਨਹੀਂ ਆਇਆ ਇਹੀ ਕਰਦੇ ਆ ਪ੍ਰੈਸਰ हां इही रिया की ਤੁਸੀਂ ਸੜਕਾਂ ਬਣਾ ਰਹੇ ਹੋ ਹਰ ਕਿਤੇ ਦਾ ਗੱਲ ਕਰ ਰਹੇ ਹੋ ਤੇ ਸਾਡੇ ਫਿਰ ਏਰੀਆ ਚ ਕਿਉਂ ਨਹੀਂ ਅਸੀਂ ਤਾਂ ਤੁਹਾਡਾ ਤਾਂ ਐਮਪੀ ਵੀ ਇਥੋਂ ਜਤਾ ਕੇ ਭੇਜਿਆ ਹੈ ਲੱਗਦਾ ਕਿ ਜਿਹੜੀ ਟੱਕਰ ਵਾਲੀ ਦੇ पाओਗੇ ਜਿਹੜੇ ਸੈਸ ਦਾ ਬਿਲਕੁਲ ਬਿਲਕੁਲ ਆਰਾਮ ਨਾਲ ਕੋਈ ਕੰਮ ਨਹੀਂ ਕੀਤਾ ਨਾ ਆਲਮੋਸਟ ਤਕਰੀਬਨ ਤਕਰੀਬਨ ਸਾਰੇ ਹੀ ਜਾਣਦੇ ਨੇ ਜੇ ਇਹ ਇਹਨਾਂ ਦੇ ਕਿਸੇ ਇੱਕ ਲੀਡਰ ਦੀ ਜਾਂ ਕਿਸੇ ਇੱਕ ਸਾਧ ਸੰਗਤ ਦੀ ਇੱਕ ਚਾਹ ਇੱਕ ਚਾਹ ਦੇ ਕੱਪ ਦੀ ਮੈਂ ਦੇਨਦਾਰ ਹੋਵਾਂ ਜਾਂ ਮੇਰੀ ਟੀਮ ਹੋਵੇ ਤਾਂ ਕੋਈ ਹਨਾ ਗੱਲ ਕਰੇ ਬਿਲਕੁਲ ਮੈਂ ਸਾਫ ਸੁੱਤਰੀ ਗੱਲ ਕਰੀ ਕਿ ਮੇਰੀ ਸਾਧ ਸੰਗਤ ਦੀ ਇਹ ਸੇਵਾ ਹੈ ਆ ਗੱਲ ਹੈ ਆ ਕੰਮ ਆਪਾਂ ਕਰਨਾ ਹੈ ਇਕਤਮ ਕੋੜੇ ਪੱਤਨ ਪੁੱਲ ਦੀ ਗੱਲ ਇੱਕ ਮੈਡੀਕਲ ਇਸ਼ੂ ਇੱਕ ਨਸ਼ਾ ਬਹੁਤ ਵੱਡੀ ਗੱਲ ਹੈ ਨਸ਼ਾ ਸਡਾਊ ਕੇਂਦਰਾਂ 'ਚ ਵੀ ਕੋਈ ਸਰਕਾਰੀ ਹੈ ਹੀ ਨਹੀਂ ਉਹ ਜਾਂਦੇ ਨੇ ਲਾਈਨ 'ਚ ਲਾ ਕੇ ਮੈਂ ਉਹ ਗੋਲੀ ਦਾ ਨਾਮ ਨਹੀਂ ਲੈ ਸਕਦੀ ਉਹ ਗੋਲੀ ਜਿਹੜੀ ਦਿੰਦੇ ਨੇ ਗਾਂ ਫਿਊਚਰ ਨਹੀਂ ਮੇਰੇ ਭਰਾਵਾਂ ਦਾ ਤੇ ਇਹ ਚੀਜ਼ ਵੀ ਹੈ ਨਾ ਅਗਰ ਤੁਸੀਂ ਉਹਨਾਂ ਨੂੰ ਕੁਦਰਤੀ ਤੌਰ ਤੇ ਨਸ਼ਾ ਸਡਾਊ ਕੇਂਦਰ ਬਣਾਓ ਜਿੱਥੇ ਉਹਨਾਂ ਨੂੰ ਪ੍ਰੋਪਰ ਜਿਵੇਂ ਪ੍ਰਾਈਵੇਟ ਵੱਡੇ ਵੱਡੇ ਨੇ ਹਨੂਮਾਨਗੜ੍ਹ 'ਚ ਨੇ ਬਠਿੰਡੇ ਨੇ ਮੈਂ ਦੇਖੇ ਨੇ ਕਿਸਾਨੀ ਮੁੰਡੇ ਨੂੰ ਸਮਝਾਉਂਦਾ ਕਿਸਾਨੀ ਮੁੱਦੇ ਦਾ ਤੇ ਮੈਂ ਇਹ ਐਕਟ ਪਾਸ ਕਰਵਾਉਣ ਦੇ ਵਿੱਚ ਇਹ ਮੁੱਦਾ ਪਹਿਲ ਦੇ ਆਧਾਰ ਤੇ ਉੱਥੇ ਉਠਾਵਾਂਗੀ ਕੇਂਦਰ 'ਚ ਜਾ ਕੇ ਕਿ ਜਿਹੜੀ ਇੰਡਸਟਰੀ ਐਕਟ ਹੈ ਉਹ ਲਿਆਂਦਾ ਜਾਵੇ ਇੰਡਸਟਰੀ ਕੋਈ ਵੀ ਛੋਟੇ ਮੋਟੇ ਕਾਰਖਾਨੇ ਲਾਉਂਦਾ ਜਾ ਵੱਡੇ ਵੱਡਾ ਕੋਈ ਲਾਉਂਦਾ ਏ ਤਾ ਉਹਨੂੰ 30% ਦੀ ਸਬਸਿਡੀ ਮਿਲਦੀ ਏ ਸਾਨੂੰ ਜਿਹੜੀ ਮਿਲਦੀ ਉਹ ਇੱਕ ਤਾਂ ਬਹੁਤ ਮਹਿੰਗੀ ਔਰ ਬਹੁਤ ਘੱਟ ਔਰ ਸਭ ਤੋਂ ਵੱਡਾ ਖੁਦਕੁਸ਼ੀ ਕਰਨ ਦਾ ਕਿਸਾਨਾਂ ਦਾ ਇਹੀ ਕਾਰਨ ਹੈ